ਤੁਸੀਂ ਕੌਣ ਹੋ ਵੀਰੇ ਇੱਥੇ? ਤੁਸੀਂ? ਮਰੀਜ਼ ਆ? ਓਕੇ, ਲੇਡੀ ਪੇਸ਼ੈਂਟ ਆ। ਤੇ ਇਹਨੂੰ ਸਾਂਭਣ ਵਾਲਾ ਕੌਣ ਆ ਫਿਰ?
ਹਾਂਜੀ।
ਰਾਤ ਨੂੰ ਜੋ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੌਣ ਸਾਂਭਦਾ?
doctor ਹੈਗੇ।
ਹੈ ਨਹੀਂ ਕੋਈ doctor. ਬ੍ਰਦਰ, ਗੱਲ ਸੁਣਿਓ। ਹਾਂ, ਇੱਥੇ ਜਿਹੜੇ ਪੇਸ਼ੈਂਟ ਨੇ, ਜੇਕਰ ਰਾਤ ਨੂੰ ਕੋਈ ਜ਼ਰੂਰਤ ਪੈਂਦੀ ਤਾਂ ਕੌਣ ਸਾਂਭਦਾ?
ਹਾਂਜੀ ਵੀਰੇ, ਦੱਸੋ, ਇੱਥੇ ਹੀ ਆ ਅਸੀਂ ਸਾਰੇ।
ਹੈਂ?
ਜੇ ਤਾਂ ਡਿਲੀਵਰੀ ਆਏ ਫਿਰ ਸਟਾਫ ਨਰਸ ਹੁੰਦੇ ਆ।
ਓਕੇ।
ਜੇ ਕੋਈ ਲੜਾਈ ਝਗੜਾ ਵਾਲਾ ਆ ਜੇ ਜਾਂ ਐਕਸੀਡੈਂਟ ਵਾਲਾ ਆ ਜੇ, ਫਿਰ ਉਹਨੂੰ ਫਸਟ ਏਡ ਦੇ ਕੇ ਤੇ ਫਿਰ ਭੇਜ ਦਿੰਦਾ ਜੋ।
ਹਾਂ ਹਾਂ। ਓਕੇ। ਓਕੇ ਜੀ। ਸਮਾਂ ਕਰੀਬ 6, 6:15 ਆ ਤੇ ਅਸੀਂ ਖੜੇ ਹਾਂ ਸਿੱਧਵਾਂ ਬੇਟ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਕੋਈ ਵੀ ਸਰਕਾਰੀ doctor ਐਮਰਜੈਂਸੀ ਵਾਸਤੇ ਕੋਈ ਵੀ ਨਾਈਟ ਦਾ ਹੈ ਨਹੀਂ। ਕਰੀਬ 50 ਬਿਸਤਰਿਆਂ ਦਾ, 25 ਬਿਸਤਰਿਆਂ ਦਾ ਹਸਪਤਾਲ ਹੈ ਜਿਹੜਾ, ਤੇ ਇਸ ਵਕਤ ਕੋਈ ਵੀ ਹੈ ਨਹੀਂ ਗਾ ਐਮਰਜੈਂਸੀ। ਅਦਰਵਾਈਜ਼ ਕੋਈ ਆਉਂਦਾ ਤਾਂ ਜਿਹੜੇ ਇੱਥੇ ਕਲਾਸਰੂਮ ਨੇ ਉਹ ਫਸਟ ਏਡ ਦੇ ਕੇ ਵਿਚਾਰੇ ਅੱਗੇ ਭੇਜ ਦਿੰਦੇ ਨੇ। ਬਲਕਿ ਦੋ doctor ਦੇਣੇ ਨੇ, ਇੱਕ ਸਿਵਲ ਜਾਣੀ ਕਿ ਐਸਐਮਓ ਤੇ ਇੱਕ ਨਾਲ doctor ਨੇ ਜੀ। ਹਾਂਜੀ ਸਰ, ਐਡਾ ਵੱਡਾ ਹਸਪਤਾਲ ਆ, ਸਰਕਾਰ ਨੇ ਕਰੋੜਾਂ ਰੁਪਈਆ ਖਰਚਿਆ ਹੋਇਆ, ਠੀਕ ਹੈ ਜੀ, ਤਾਂ ਜਿਹੜਾ ਇਹ ਰੱਬ ਆਸਰੇ ਚੱਲਦਾ ਜੀ। ਇੱਥੇ ਕਿੰਨੇ doctor ਚਾਹੀਦੇ ਨੇ ਬ੍ਰਦਰ?
ਪੰਜ doctor ਚਾਹੀਦੇ 24 ਘੰਟੇ ਦੇ।
ਹਾਂਜੀ?
ਘੱਟੋ ਘੱਟ ਪੰਜ doctor.
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ।
ਹਾਂਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਤੇ ਤੁਸੀਂ ਇੱਥੇ?
ਕਲਾਸ 4 ਜੀ।
ਕਲਾਸ 4 ਹੋ।
ਹਾਂਜੀ।
ਤੇ ਜੇਕਰ ਐਮਰਜੈਂਸੀ ਕੋਈ ਹੁਣ ਕੋਈ ਐਕਸੀਡੈਂਟ ਜਾਂ ਕੋਈ ਲੜਾਈ ਝਗੜੇ ਦਾ ਆ ਜਾਂਦਾ ਤਾਂ ਉਹ ਕੀ ਕਰਦੇ ਹੋ?
ਦੇਖੋ, ਫਸਟ ਏਡ ਦੇ ਕੇ ਫਿਰ ਅਸੀਂ ਘਰੋਂ ਭੇਜ ਦਿੰਦੇ।
ਫਸਟ ਏਡ ਕੌਣ ਦਿੰਦਾ ਜੀ ਫਿਰ?
ਫਸਟ ਏਡ ਸਟਾਫ ਨਰਸ, ਨਾਲ ਮੈਂ ਕਲਾਸ 4 ਹੁੰਦਾ ਹੀ ਆ।
ਬਸ।
ਹਾਂਜੀ।
ਸਿਰਫ ਸਟਾਫ ਨਰਸ ਹੀ ਆ, ਉਹ ਤਾਂ ਸਿਰਫ ਉਹਨਾਂ ਦੀ ਡਿਊਟੀ ਤਾਂ ਜਿਹੜੀ ਮੰਨ ਲਓ ਲੇਡੀਜ਼ ਪੇਸ਼ੈਂਟ ਸਾਂਭਣ ਦੀ ਹੁੰਦੀ ਆ ਨਾ, ਬਲਕਿ ਹਾਂ, ਜੇ ਕੋਈ ਹਾਂ, ਜੇਕਰ ਹੈਲਪ ਦੇ ਤੌਰ ਤੇ ਹੀ ਆ ਜੀ, ਕੋਈ ਵੀ ਹੋਰ ਨਾ ਤਾਂ ਹੁਣ ਤੁਸੀਂ doctor ਹੋ, ਨਾ ਕੋਈ ਹੋਰ ਆ।
ਫਿਰ ਵੀ ਨਾਲ ਹੈਲਪ ਕਰਦੇ ਆ।
ਹਾਲਾਤ ਹੈ ਜੀ ਸਿੱਧਵਾਂ ਬੇਟ ਦੇ, ਜਿਹੜਾ ਇਸ ਵਕਤ ਚਿੱਟਾ ਹਾਥੀ ਸਾਬਤ ਹੋ ਰਿਹਾ ਜੀ। ਜਿਸ ਲਈ ਜਿੱਥੇ ਸਰਕਾਰਾਂ ਜ਼ਿੰਮੇਵਾਰ ਨੇ, ਉੱਥੇ ਸਾਡੇ ਲੋਕਲ ਪੰਚਾਇਤਾਂ ਵੀ ਨੇ, ਕਿਉਂਕਿ ਜਦੋਂ ਸਮਾਂ ਹੁੰਦਾ, ਸਮਾਂ ਰਹਿੰਦਿਆਂ ਅਸੀਂ ਕਦੇ ਵੀ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤੇ ਸੱਪ ਲੰਘਣ ਤੋਂ ਬਾਅਦ ਲਕੀਰ ਜ਼ਰੂਰ ਕੁੱਟਦੇ ਹਾਂ ਜੀ।
ਤੁਸੀਂ ਦੇਖ ਰਹੇ ਹੋ ਸਿੱਧਵਾਂ ਬੇਟ ਦੇ ਹਾਲਾਤ। ਸਿੱਧਵਾਂ ਬੇਟ ਦਾ ਜਿਹੜਾ ਹਸਪਤਾਲ ਹੈ, ਐਮਰਜੈਂਸੀ ਆ, ਬਿਲਕੁਲ ਖਾਲੀ ਪਈ ਹੈ। ਤੁਹਾਨੂੰ ਦਿਖਾਉਣਾ ਜੀ। ਵਿਚਾਰੇ ਕੀ ਕਰਨ ਕਲਾਸ 4, ਇਹਨਾਂ ਦੀ ਮਜਬੂਰੀ ਆ ਵੀ ਇਹਨਾਂ ਨੇ ਤਾਂ ਆਪਦੀ ਜਿਹੜੀ ਡਿਊਟੀ ਉਹ ਦੇਣੀ ਆ। ਇੱਕ ਕਲਾਸ 4 ਕੀ ਕਰੂਗਾ, ਇੱਕ ਸਟਾਫ ਨਰਸ ਆ ਉਹ ਕੀ ਕਰੂਗੀ ਜੀ, ਜੇਕਰ ਕੋਈ ਐਮਰਜੈਂਸੀ ਆ ਜਾਂਦਾ। ਇਹ ਹੈ ਜੀ ਐਮਰਜੈਂਸੀ ਸਿੱਧਵਾਂ ਬੇਟ ਦੀ, ਜਿਹੜਾ ਚਿੱਟਾ ਹੱਥੀਂ ਸਾਬਤ ਹੋ ਰਿਹਾ ਜੀ। ਹਾਲਾਤ ਤੁਸੀਂ ਵੀ ਦੇਖ ਲਓ। ਇੱਕ ਵਿਚਾਰਾ ਡਿਊਟੀ ਤੇ ਫਿਰਦਾ ਜੀ ਏਡੇ ਹਸਪਤਾਲ ਦੇ ਵਿੱਚ, ਕੁਲਵਿੰਦਰ ਸਿੰਘ। ਬਸ ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਇੱਥੇ ਕੁਛ ਨਾ ਕੁਛ ਏਡੇ ਹਸਪਤਾਲ ਦੇ ਵਿੱਚ ਕੋਈ doctor ਭੇਜਣ। doctor ਨਾ ਹੋਣਾ ਸਿੱਧਵਾਂ ਬੇਟ ਲਈ ਬਹੁਤ ਮਾੜੀ ਗੱਲ। ਕਿੰਨੀ ਦੇਰ ਤੋਂ doctor ਹੈ ਨਹੀਂਗੇ ਵੀਰੇ ਇੱਥੇ?
ਹੋ ਹੀ ਗਏ ਜੀ, 2 ਸਾਲ ਹੋ ਗਏ ਉਹਨੇ।
2 ਸਾਲ, ਜਿੱਥੇ ਨਾਈਟ doctor ਕੋਈ ਨਹੀਂਗਾ ਜੀ। ਸਿਰਫ ਦਿਨੇ ਵੀ ਦੋ doctor ਆਉਂਦੇ ਨੇ, ਇੱਕ doctor ਮੱਲੀ ਹੈ ਜੀ, ਇੱਕ ਐਸਐਮਓ ਆ ਜੀ। ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਸੀਗਾ, ਕਿਉਂਕਿ ਇੱਕ ਜਾਂ ਦੋ ਡਾਕਟਰਾਂ ਨਾਲ ਐਡਾ ਹਸਪਤਾਲ ਨਹੀਂ ਚੱਲਦਾ ਜੀ, ਜਿੱਥੇ ਸਾਰੇ ਹੀ ਪੰਜ ਚਾਹੀਦੇ ਆ ਜੀ ਘੱਟੋ ਘੱਟ ਦਿਨ ਤੇ ਪੰਜ ਹੀ ਰਾਤ ਨੂੰ।
ਪੰਜ doctor ਚਾਹੀਦੇ। ਹਾਂਜੀ,
ਹਾਂ, ਜੇਕਰ ਹਸਪਤਾਲ ਚਲਾਉਣਾ 24 ਘੰਟੇ ਤਾਂ ਚੱਲੂਗਾ।
24 ਘੰਟੇ ਚੱਲਣਾ।
ਭਗਵੰਤ ਮਾਨ ਏਡੇ ਏਡੀਆਂ ਗੱਲਾਂ ਤਾਂ ਜ਼ਰੂਰ ਕਰਦਾ, ਬਲਕਿ ਉਹਨੇ ਆਪਣੇ ਜਿਹੜੇ ਉਹ ਢਕਵੰਜ ਚਲਾਇਆ ਸੀਗਾ ਜੀ, ਰੰਗ ਲੀਟਰ ਰੰਗ ਲਾ ਕੇ ਜ਼ਰੂਰ ਉਹਨੇ ਹਸਪਤਾਲ ਬਣਾ ਤੇ ਜੀ, ਮੁਹੱਲਾ ਕਲੀਨਿਕ ਜਿਹੜੇ ਏਡੇ ਏਡੇ ਪਹਿਲਾਂ ਲੱਖਾਂ ਰੁਪਈਆ ਕਰੋੜਾਂ ਰੁਪਈਆ ਲਾ ਕੇ ਰੱਖੇ ਹੋਏ ਆ, ਉੱਥੇ doctor ਦੇ ਇਹਨਾਂ ਕੋਲੇ ਹੈ ਨਹੀਂ ਜੀ। ਇਹਨਾਂ ਹਸਪਤਾਲਾਂ ਤੋਂ ਹੀ doctor ਚੱਕ ਚੱਕ ਕੇ ਉਹਨਾਂ ਮੁਹੱਲਾ ਕਲੀਨਿਕਾਂ 'ਚ ਵਾੜੇ ਹੋਏ ਆ। ਮੁਹੱਲਾ ਕਲੀਨਿਕ ਕੀ ਕਰਨਗੇ ਜੀ, ਜਿੱਥੇ ਸਿਰਫ ਟੈਸਟ ਜਾਂ ਬਸ ਮੰਨ ਲਓ 2 ਘੰਟੇ ਤੇ 4 ਘੰਟੇ ਜੇ ਕੋਈ ਹੁੰਦਾ, ਪਹਿਲੀ ਗੱਲ ਤਾਂ ਉੱਥੇ ਕੋਈ ਸਫਲਤਾ ਹੀ ਹੈ ਨਹੀਂ ਜੀ। ਤੇ ਜਿਹੜੇ ਹਸਪਤਾਲ ਆ ਜੀ ਉਹ ਵੀ ਖਤਮ ਕਰਤੇ ਜੀ। ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਸਿੱਧਵਾਂ ਬੇਟ ਦਾ ਸਿਵਲ ਹਸਪਤਾਲ ਐਮਰਜੈਂਸੀ ਦਿਖਾਈ ਦਿੰਦੀ ਹੈ ਜੀ। Thank you ਜੀ। ਬਲਕਿ ਇਸੇ ਤਰ੍ਹਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਰਕਾਰਾਂ ਤੱਕ ਵੀ ਪਹੁੰਚ ਸਕੇ ਜੀ।